ਬੇਅਦਬੀ ਹੋਈ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਸਿੱਖ ਸੰਗਤ ਸਾਹਮਣੇ ਸਾਡੇ ਘੜੀਸ ਘੜੀਸ ਧੀਆਂ ਭੈਣਾਂ ਕੋਟਕਪੂਰੇ ਘੜੀਸ ਘੜੀਸ ਕੁੱਟੀਆਂ ਇਹਨਾਂ ਨੇ। ਅਸੀਂ ਕੋਈ ਐਵੇਂ ਹਥਿਆਰ ਨਹੀਂ, ਸਾਨੂੰ ਚਾਅ ਚੜ੍ਹਿਆ ਸੀਗਾ ਵੀ ਸਾਨੂੰ ਵੀ ਮੇਰੇ ਤਿੰਨ ਬੱਚੇ ਆ, ਸਾਡਾ ਵੀ ਜੀ ਕਰਦਾ ਸੀ ਅਸੀਂ ਪਰਿਵਾਰ 'ਚ ਰਹਿ ਕੇ ਆਪਦੇ ਜਵਾਕ ਪਾਲ ਲਈਏ। ਇਹਨਾਂ ਨੇ ਮਜਬੂਰ ਕੀਤਾ ਵੀ ਤੁਸੀਂ ਹਥਿਆਰ ਚੱਕੋ, ਅਸੀਂ ਚੱਕੇ ਤੇ ਆਉਣ ਵਾਲੇ ਸਮੇਂ 'ਚ ਵੀ ਜੇ ਚੱਕਣੇ ਪਏ ਤਾਂ ਚੱਕਾਂਗੇ ਤੇ ਜਿੰਨਾ ਚਿਰ ਹਿੱਕ 'ਚ ਜ਼ੋਰ ਆ ਤੇ ਬੋਲਾਂਗੇ ਵੀ। ਇਹਨਾਂ ਨੇ ਬਥੇਰਾ ਲੁੱਟ ਕੇ ਖਾ ਲਿਆ, ਮਸੰਦਾਂ ਦੇ ਗਲਾਂ 'ਚ ਸਾਫੇ ਪੈਣੇ ਆ। ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਹੋਊਗਾ। ਸਾਡੀ ਤਾਂ ਮੌਤ ਪੱਕੀ ਆ, ਸਾਨੂੰ ਅੱਜ ਮਾਰਨ ਕੱਲ੍ਹ ਨੂੰ ਮਾਰਨ, ਸਾਡਾ ਤਾਂ ਇਵੇਂ ਰਹਿਣਾ। ਨਾ ਅਸੀਂ ਅੱਜ ਪਿੱਛੇ ਹਟ ਗਏ, ਨਾ ਕੱਲ੍ਹ ਪਿੱਛੇ ਹਟ ਗਏ। ਤੇ ਲੌਂਗੋਵਾਲ ਦੀਆਂ ਬਰਸੀਆਂ ਤਾਂ ਸਰਕਾਰ ਮਨਾਉਂਦੀ ਆ ਤੇ ਅਸੀਂ ਸੰਤ ਜਰਨੈਲ ਸਿੰਘ ਦੀਆਂ ਮਨਾਉਂਦੇ ਆ। ਦੋ ਸੰਤ ਸੀ, ਦੋਵਾਂ ਦੇ ਗੋਲੀ ਵੱਜੀ। ਉਹ ਉਹਨਾਂ ਦਾ ਸਰਕਾਰੀ ਸੰਤ ਆ, ਸਾਡਾ ਸੰਤ ਜਰਨੈਲ ਸਿੰਘ ਮਹਾਨ ਸਿੱਖ। ਸੰਤ ਕਰਤਾਰ ਸਿੰਘ ਜੀ ਕਹਿੰਦੇ ਸੀਗੇ ਵੀ ਇਹਨਾਂ ਦੇ ਰਾਜਨੀਤੀਆਂ ਦੇ ਕਾਹਦਾ ਇਤਬਾਰ ਆ, ਇਹ ਤਾਂ ਵੋਟਾਂ ਲੈਣ ਮਾਰੇ ਪਿਓ ਨੂੰ ਗਧਾ ਕਹਿ ਦੇਣਗੇ ਤੇ ਜਿੱਤ ਕੇ ਗਧੇ ਨੂੰ ਪਿਓ ਕਹਿ ਦੇਣਗੇ। ਨੌਜਵਾਨੀ ਨੂੰ ਮੂਹਰੇ ਆ ਕੇ ਤਾਂ ਖੜਨਾ ਪਿਆ ਵੀ ਅਸੀਂ ਉਸ ਗੱਲ ਤੇ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਸੀ ਨਾ ਕਾਮਯਾਬ ਰਹੀ। ਸਾਨੂੰ ਦਿੱਲੀਆਂ ਦੁੱਲੀਆਂ ਦਾ ਡੱਕਾ ਡਰ ਨਹੀਂ, ਸਾਡੀ ਹਿੱਕ ਤਿਆਰ ਆ, ਤੁਸੀਂ ਆਪਦੀਆਂ ਗੋਲੀਆਂ ਤਿਆਰ ਰੱਖੋ, ਜਿੱਦਣ ਮਰਜ਼ੀ ਆ ਜਾਓ, ਜਿੱਦਣ ਕਿਤੇ ਭੇੜ ਭਿੜ ਗਿਆ, ਐਤਕੀ ਪਿੱਛੇ ਪੁੱਛੇ ਵਾਲਾ ਤਾਂ ਕੰਮ ਹੀ ਹੈ ਨਹੀਂ ਬਈ ਯਾਰ। ਇਹ ਜਿਵੇਂ ਕਹਿੰਦੇ ਸੀਗੇ ਵੀ ਏਜੰਸੀਆਂ ਦਾ ਬੰਦਾ, ਤੇ ਏਜੰਸੀਆਂ ਤੁਸੀਂ ਏਜੰਸੀਆਂ ਜਿਨ੍ਹਾਂ ਨੇ ਸਾਨੂੰ ਤਿਆਰ ਕੀਤਾ, ਜਿਨ੍ਹਾਂ ਨੇ ਸਾਡੇ ਤੋਂ 32 ਬੋਰ ਪਿਸਤੌਲ ਫੜੇ ਗਏ ਸੀ ਤੇ ਤੁਸੀਂ ਸਾਡੇ ਤੇ UAPA ਲਾਏ, ਤੁਸੀਂ ਤਿਆਰ ਕੀਤਾ ਸਾਨੂੰ। ਜੇ ਖਾਲਸੇ ਨੂੰ ਪਿਓਰਟੀ ਮਿਲੀ ਆ, ਦਾਤ ਅੰਮ੍ਰਿਤ ਦੀ ਮਿਲੀ ਆ, ਸਿਰ ਦੇ ਕੇ ਮਿਲੀ ਆ, ਜਿਉਂਦਿਆਂ ਨੂੰ ਨਹੀਂ ਮਿਲੀਗੀ।
ਅਕਾਲ ਤਖਤ ਸਾਹਿਬ ਤੇ ਆ ਤੇ ਇੱਕ ਜਥਾ ਜਿਹੜਾ ਸੀ ਅੰਮ੍ਰਿਤਪਾਨ ਕਰਕੇ ਬਾਹਰ ਆ ਚੁੱਕਾ ਵਾ, ਦੂਸਰੇ ਜਥਾ ਅੰਮ੍ਰਿਤਪਾਨ ਇਸ ਟਾਈਮ ਤੇ ਕਰ ਰਿਹਾ। ਤਕਰੀਬਨ ਸ਼ਾਮ ਦਾ ਸਮਾਂ ਹੋ ਚੁੱਕਾ ਵਾ, ਦਿਨ ਢਲਣ ਜਾ ਰਿਹਾ ਵਾ। ਹਜ਼ਾਰਾਂ ਪ੍ਰਾਣੀਆਂ ਦੀ ਗੱਲ ਹੋ ਰਹੀ ਹੈ ਕਿ ਅੰਦਰ ਜਿਹੜੇ ਅੰਮ੍ਰਿਤਪਾਨ ਕਰ ਰਹੇ ਆ, ਵੇਖਦੇ ਆ ਗਿਣਤੀ ਕਿੰਨੀ ਕੁ ਹੋਊਗੀ। ਜਿੱਥੇ ਕਿ ਵੱਖੋ ਵੱਖਰਿਆਂ ਵੀਰਾਂ ਨਾਲ ਭੈਣਾਂ ਨਾਲ ਗੱਲਬਾਤ ਕੀਤੀ, ਕੁਝ ਵੀਰ ਅੰਮ੍ਰਿਤਪਾਨ ਕਰਕੇ ਵੀ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਸਾਡੇ ਨਾਲ ਗੁਰਪ੍ਰੀਤ ਸਿੰਘ ਜਿਉਣ ਵਾਲਾ ਜਿਹੜੇ ਵੀਰ ਪਹੁੰਚੇ ਹੈਗੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕਿਵੇਂ ਵੇਖਦੇ ਆ ਅੱਜ ਦਾ ਜੋ ਅੰਮ੍ਰਿਤਪਾਨ ਇੱਥੇ ਕਰਵਾਇਆ ਜਾ ਰਿਹਾ ਵਾ? ਐਸਜੀਪੀਸੀ ਵੱਲੋਂ ਉਪਰਾਲਾ ਕੀਤਾ ਜਾਂਦਾ ਬੁੱਧਵਾਰ ਤੇ ਐਤਵਾਰ, ਅੱਜ ਅੰਮ੍ਰਿਤਪਾਨ ਵੱਲੋਂ ਕਾਲ ਦਿੱਤੀ ਜਾਂਦੀ ਆ ਤੇ ਹਜ਼ਾਰਾਂ ਹੀ ਪ੍ਰਾਣੀ ਜਿਹੜੇ ਇੱਥੇ ਪਹੁੰਚਦੇ ਆ।
ਬੜਾ ਸ਼ੁਕਰ ਸਤਿਗੁਰਾਂ ਦਾ ਵੀਰ ਜੀ, ਵੀ ਜਾਣੀ ਕਿ ਵੀ ਜਿਹੜਾ ਦੀਪ ਸਿੱਧੂ ਦਾ ਸਵਾਲ ਨਹੀਂ, ਇੱਕ ਫਿਲਮ 'ਚ ਡਾਇਲੌਗ ਹੁੰਦਾ ਸੀਗਾ ਵੀ ਬਾਈ ਸ਼ਹਿਰ ਦੀ ਹਵਾ ਕੀ ਕਹਿੰਦੀ ਆ, ਤੇ ਉਹ ਗਾਣਾ ਵੀ ਹੁਣ ਅਗਲਿਆਂ ਨੇ ਕੱਢਤਾ ਵੀ ਸ਼ਹਿਰ ਦੀ ਹਵਾ ਵੀ ਹੋਈ ਸਾਡੇ ਵੱਲ ਦੀ। ਇਹ ਸੱਚੇ ਸਤਿਗੁਰਾਂ ਨੇ ਹਵਾਵਾਂ ਜਿਹੜੀਆਂ ਇਹਨਾਂ ਵੱਲੋਂ ਤੱਤੀਆਂ ਆਉਂਦੀਆਂ ਸੀ ਨਾ ਦਿੱਲੀ ਵੱਲੋਂ, ਤੇ ਸਤਿਗੁਰਾਂ ਨੇ ਜਿਹੜੀਆਂ ਹੁਣ ਹਵਾਵਾਂ ਵਗਾਉਣੀਆਂ, ਇਹਨਾਂ ਨੂੰ ਚੀਰ ਕੇ ਜਾਵਾਂਗੇ। ਤੇ ਜਿਹੜਾ ਹੁਣ ਸਮਾਂ ਆ ਗਿਆ, ਅੰਮ੍ਰਿਤਪਾਲ ਉਹ ਲੀਡਰਸ਼ਿਪ ਤੈਅ ਕਰ ਰਿਹਾ ਜਿਹੜੀ ਨੌਜਵਾਨੀ ਦੇ ਵਿੱਚ ਵੱਖਰੀ ਬੇਚੈਨੀ ਸੀ, ਜਿਨ੍ਹਾਂ ਦੇ ਵਿੱਚ ਅਸੀਂ ਸਰਬੱਤ ਖਾਲਸਿਆਂ 'ਚ ਡਾਵਾਂ ਡੋਲ ਹੋ ਗਏ, ਅਸੀਂ ਬਰਗਾੜੀ ਮੋਰਚੇ 'ਚ ਡਾਵਾਂ ਡੋਲ ਹੋ ਗਏ। ਅਸੀਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਮੂਹਰੇ ਹੱਥ ਜੋੜ ਕੇ ਬੇਨਤੀ ਨਮਨ ਕਰਦੇ ਹਾਂ ਵੀ ਸਾਡਾ ਸਿਰ ਤਾਂ ਲੱਗ ਜੇ, ਪਰ ਅਸੀਂ ਪਿੱਛੇ ਨਾ ਕਦੇ ਵੀ ਹਟ ਗਏ। ਤੇ ਜਿਹੜਾ ਹੁਣ ਭਰੋਸਾ ਤੇ ਜਿਹੜੀ ਉਹ ਤਾਕਤ ਹੈ ਨੌਜਵਾਨੀ ਦੇ ਵਿੱਚ ਬਣੀ ਆ, ਉਹ ਉਹਦੇ ਬੋਲਾਂ ਤੇ ਵਿਸ਼ਵਾਸ ਕਰਕੇ ਬਣੀ ਆ, ਕਿਉਂਕਿ ਉਹ ਹਿਰਦੇ ਤੋਂ, ਹਿਰਦੇ ਤੋਂ ਬੋਲਦਾ ਤੇ ਉਹ ਹਿਰਦੇ ਵਾਲਾ ਬਚਨ ਜਿਹੜਾ ਹਿਰਦੇ 'ਚ ਜਦੋਂ ਅਗਲਿਆਂ ਦੇ ਹਿਰਦੇ 'ਚ ਜਾਂਦਾ, ਕਿਉਂਕਿ ਸਤਿਗੁਰੂ ਤਾਂ ਹਿਰਦੇ 'ਚ ਵਸਦਾ ਨਾ। ਮਹਾਰਾਜ ਨੇ ਦਿਮਾਗ ਦੀ ਗੱਲ ਕਿਤੇ ਨਹੀਂ ਕੀਤੀ, ਸਤਿਗੁਰਾਂ ਨੇ ਹਿਰਦੇ ਦੀ ਗੱਲ ਕੀਤੀ ਆ। ਜੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਹੋਊਗਾ, ਤੁਸੀਂ ਮਜਲੂਮ ਤੇ ਮਾਸੂਮ ਤੇ ਵਾਰ ਕਰਨ ਤੋਂ ਵੀ ਡਰੋਗੇ। ਠੀਕ ਹੈ, ਤੁਹਾਨੂੰ ਹੋਰ ਵੀ ਚੁਣੌਤੀਆਂ ਆਉਣਗੀਆਂ। ਸਿੱਖੀ ਖੰਨਿਓ ਤਿੱਖੀ ਹੈ, ਇਹ ਕੋਈ ਆਮ ਨਹੀਂ ਕਿ ਵੀ ਆਪਾਂ ਇੱਥੇ ਕਹਿ ਕੇ ਮੈਂ ਉੱਥੇ ਵੀ ਬੋਲਤਾ, ਇੱਥੇ ਬੋਲਤਾ ਤੇ ਮੈਂ ਵਾਪਸ ਚਲਾ ਗਿਆ, ਐਂ ਚਲਾ ਗਿਆ, ਇਹ ਨਹੀਂਗਾ। ਹੁਣ ਸਾਡੇ ਤਾਂ ਘਰ-ਬਾਰ ਛੁੱਟ ਗਏ, ਛਡਾਏ। ਇਹ ਜਿਵੇਂ ਕਹਿੰਦੇ ਸੀਗੇ ਵੀ ਏਜੰਸੀਆਂ ਦਾ ਬੰਦਾ, ਤੇ ਏਜੰਸੀਆਂ ਤੁਸੀਂ ਏਜੰਸੀਆਂ ਜਿਨ੍ਹਾਂ ਨੇ ਸਾਨੂੰ ਤਿਆਰ ਕੀਤਾ, ਜਿਨ੍ਹਾਂ ਨੇ ਸਾਡੇ ਤੋਂ 32 ਬੋਰ ਪਿਸਤੌਲ ਫੜੇ ਗਏ ਸੀ ਤੇ ਤੁਸੀਂ ਸਾਡੇ ਤੇ UAPA ਲਾਏ, ਤੁਸੀਂ ਤਿਆਰ ਕੀਤਾ ਸਾਨੂੰ। ਸਤਿਗੁਰੂ ਸੱਚੇ ਪਾਤਸ਼ਾਹ ਦਾ ਸਾਡੇ ਤੇ ਰਹਿਮ ਆ, ਤੁਸੀਂ ਸਾਨੂੰ ਮੁੱਖ ਵਿਖਾਉਂਦੇ ਗਏ। ਗੁਰੂ ਨੇ ਸਾਨੂੰ ਹਿਰਦੇ 'ਚ ਸਮਝਾਇਆ ਤੇ ਸਤਿਗੁਰਾਂ ਨੇ ਕਿਹਾ ਵੀ ਮੌਤ ਤਾਂ ਮਰਦਾ ਹੀ ਨਹੀਂਗਾ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਅਸੀਂ ਤਾਂ ਸੁਬਾਹ ਉੱਠ ਕੇ ਨਿੱਤ ਪੜ੍ਹਦੇ ਹਾਂ ਤੇ ਫਿਰ ਸਾਨੂੰ ਮੌਤ ਦਾ ਕਾਹਦਾ ਖੌਫ ਆ? ਤੇ ਜੇ ਮੌਤ ਦਾ ਹੀ ਖੌਫ ਆ, ਫਿਰ ਘਰੋਂ ਨਾ ਨਿਕਲੋ ਤੇ ਬਿਆਨਬਾਜ਼ੀ ਨਾ ਕਰੋ ਆ ਕੇ ਸੰਗਤ ਦੇ ਵਿੱਚ। ਤੇ ਪਰ ਸੱਚੇ ਸਤਿਗੁਰੂ ਨੇ ਸਾਡੀ ਸੁਣ ਲਈ ਆ। ਨੌਜਵਾਨੀ ਦੀ ਜਿਹੜੀ ਆਵਾਜ਼ ਸੀਗੀ, ਅੱਜ ਤਾਂ ਭੈਣਾਂ ਵੀ ਆ ਕੇ, ਮਾਵਾਂ ਵੀ ਆ ਕੇ ਸਾਡੀਆਂ, ਹਰੇਕ ਤਰੀਕੇ ਦਾ, ਹਰੇਕ ਵਰਗ ਦਾ ਬੰਦਾ ਆ ਕੇ ਸਾਡੇ ਅੱਜ ਉਸ ਲਹਿਰ ਨਾਲ ਜੁੜਿਆ, ਗੁਰ ਭਾਈ ਲਹਿਰ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਆ। ਮੈਂ ਨਾ ਬੜਾ ਸ਼ੁਕਰ ਆ ਜਿਹੜਾ ਇਹਨਾਂ ਦੇ ਮੀਡੀਆ, ਗੋਦੀ ਮੀਡੀਆ ਵੱਲੋਂ ਆਹ ਹੋ ਗਿਆ ਜੀ, ਉਹ ਹੋ ਗਿਆ, ਕੁਛ ਨਹੀਂ, ਜਿਹੜਾ ਕੁਛ ਮਰਜ਼ੀ ਕਰ ਲੈਣ, ਪਰਚੇ ਕਰ ਲੈਣ, ਗੋਲੀਆਂ ਮਾਰ ਦੇਣ, ਪਿੱਛੇ ਹਟਣ ਦਾ ਹੁਣ ਕੋਈ ਮਸਲਾ ਹੀ ਹੈ ਨਹੀਂਗਾ ਬਾਈ। ਜਿੱਥੋਂ ਤਾਈਂ ਵੀ ਜਾਣਾ ਪਿਆ, ਸੱਚੇ ਸਤਿਗੁਰੂ ਰਹਿਮ ਕਰਨ, ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠੇ ਆ, ਇਹੀ ਸੱਚੇ ਪਾਤਸ਼ਾਹ ਦਾ ਅਸੀਂ ਆਸਰਾ ਲੈਣਾ। ਅਸੀਂ ਉਹ ਸਾਨੂੰ ਸਾਰੀਆਂ ਹੀ ਮਾਰਾਂ ਹੋਣ ਜਿਹੜੀਆਂ ਕਿਸੇ ਕੁਕਰਮੀ ਬੰਦੇ ਨੂੰ ਹੁੰਦੀਆਂ, ਜੇ ਅਸੀਂ ਪਿੱਛੇ ਹਟ ਗਏ ਤੇ ਪਿੱਛੇ ਪੈਰ ਸਤਿਗੁਰੂ ਸੱਚੇ ਪਾਤਸ਼ਾਹ ਸਾਡਾ ਪਾਉਣ ਨਾ ਦੇਵੇ।
ਸ਼ੁਰੂਆਤੀ ਤੱਤੀਆਂ ਗੱਲਾਂ ਦੀ ਗੱਲ ਹੋਈ, ਕਹਿੰਦੇ ਕਿ ਗੱਲਾਂ ਬੜੀਆਂ ਤੱਤੀਆਂ ਕਰਦਾ ਅੰਮ੍ਰਿਤਪਾਲ।
ਤੇ ਗੁਰੂ ਮਰਨ ਤੋਂ ਹੀ ਸ਼ੁਰੂ ਕਰਦਾ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕਿਉਂਕਿ ਗੱਲ ਤਾਂ ਸੱਚੇ ਸਤਿਗੁਰੂ ਦੀ ਹੈ। ਜੇ ਹੁਣ ਮੰਨ ਕੇ ਚਲੋ ਵੀ ਆਪਣੇ ਕਹਿਣ 8 ਸਾਲ ਦਾ ਜਿਹੜਾ ਦਿਮਾਗ ਵਾਲਾ, ਉਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੂੰ ਕਿਵੇਂ ਗੁਰੂ ਮੰਨੂਗਾ? ਦਿਲ ਵਾਲਾ ਮੰਨੂਗਾ। ਅਗਲੇ ਨੇ ਤਾਂ ਕਹਿਣਾ ਇਹ ਤਾਂ ਜਵਾਕ ਹੈ ਯਾਰ, ਇਹ ਕਿਵੇਂ ਬਣ ਸਕਦਾ? ਨਹੀਂ ਨਹੀਂ, ਜੇ ਬਾਬਾ ਫਤਿਹ ਸਿੰਘ ਜੀ ਨੇ ਵਜੀਦੇ ਨੂੰ ਆਖਿਆ ਵੀ ਅਸੀਂ ਜਾ ਕੇ ਫੌਜ ਇਕੱਠੀ ਕਰਾਂਗੇ, ਗੁਰੂ ਪਿਤਾ ਨੂੰ ਭਾਲਾਂਗੇ ਤੇ ਤੇਰੇ ਨਾਲ ਜੰਗ ਕਰਾਂਗੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਉਹ ਅਕਾਲ ਪੁਰਖ ਦਾ ਰੂਪ ਸੀਗਾ। ਮਹਾਰਾਜ ਕਹਿੰਦੇ ਇਹ ਮਰਨ ਜੰਮਣ ਮਰਨ ਦੇ ਖੇਡ ਤੋਂ ਪਰੇ ਆ। ਜੇ ਖਾਲਸੇ ਨੂੰ ਪਿਓਰਟੀ ਮਿਲੀ ਆ, ਦਾਤ ਅੰਮ੍ਰਿਤ ਦੀ ਮਿਲੀ ਆ, ਸਿਰ ਦੇ ਕੇ ਮਿਲੀ ਆ, ਜਿਉਂਦਿਆਂ ਨੂੰ ਨਹੀਂ ਮਿਲੀਗੀ। ਜੇ ਇੱਕ ਹੋਇਆ ਤੇ ਉਹ ਅੰਮ੍ਰਿਤ ਉਹ ਸ਼੍ਰੀ ਸਾਹਿਬ ਨਾਲ ਇੱਕ ਹੋਇਆ।
ਅੰਮ੍ਰਿਤਪਾਲ ਵੀ ਗੱਲ ਕਰਦਾ ਸਿਰ ਦੇਣ ਦੀ, ਤੇ ਉੱਤੇ ਸਵਾਲ ਖੜੇ ਹੋ ਜਾਂਦੇ ਆ, ਸਿਰ ਕਾਹਦੇ ਲਈ ਦੇਣੇ ਕਹਿੰਦੇ?
ਸਿਰ ਅਸੀਂ ਆਪਦੀ ਕੌਮ ਲਈ ਦੇਣੇ ਆ। ਤੁਸੀਂ ਸਾਡੇ ਪਾਣੀ ਵੀ ਨੱਪ ਲਓ, ਤੁਸੀਂ SYL ਦੀਆਂ ਗੱਲਾਂ ਕਰੋ, ਤੁਸੀਂ ਸਾਡੇ ਅਕਾਲ ਤਖਤ ਸਾਹਿਬ ਤੇ ਕਾਬਜ ਹੋ ਕੇ ਸਾਨੂੰ ਜਿਹੜੀਆਂ ਸਾਡੀਆਂ ਪਰੰਪਰਾਵਾਂ ਉਹਨਾਂ ਨੂੰ ਝੂਠੇ ਕਰੋ। ਅੱਜ ਸੰਤ ਲੌਂਗੋਵਾਲ ਦੀਆਂ ਬਰਸੀਆਂ ਤਾਂ ਸਰਕਾਰ ਮਨਾਉਂਦੀ ਹੈ ਤੇ ਅਸੀਂ ਸੰਤ ਜਰਨੈਲ ਸਿੰਘ ਦੀਆਂ ਮਨਾਉਣੇ ਆ। ਦੋ ਸੰਤ ਸੀ, ਦੋਵਾਂ ਦੇ ਗੋਲੀ ਵੱਜੀ। ਉਹ ਉਹਨਾਂ ਦਾ ਸਰਕਾਰੀ ਸੰਤ ਆ, ਸਾਡਾ ਸੰਤ ਜਰਨੈਲ ਸਿੰਘ ਮਹਾਨ ਸਿੱਖ, 20ਵੀਂ ਸਦੀ ਦਾ ਮਹਾਨ ਸਿੱਖ। ਕਿਸੇ ਨੇ ਐਵੇਂ ਤਾਂ ਨਹੀਂ ਉਹਨਾਂ ਨੂੰ ਅਵਾਰਡ ਦੇਤਾ। ਉਹਦੇ 'ਚ ਪੜ੍ਹੇ ਲਿਖੇ ਪ੍ਰੋਫੈਸਰਾਂ ਨੇ ਚਿੱਠੀਆਂ ਪਾਈਆਂ, ਵੱਡੇ ਵੱਡੇ ਵਿਦਵਾਨਾਂ ਨੇ ਪਾਈਆਂ, ਕਥਾਵਾਚਕਾਂ ਨੇ ਪਾਈਆਂ, ਗੁਰਮੁਖਾਂ ਗਿਆਨੀਆਂ ਨੇ ਪਾਈਆਂ, ਜਿਨ੍ਹਾਂ ਨੇ ਕਿਹਾ ਵੀ ਹਾਂ ਵਾਕਈ ਯਾਰ ਇਹ ਸਿੱਖ ਸੀਗਾ। ਜੇ ਅਸੀਂ ਬਣੀਏ ਤਾਂ ਸਿੱਖ ਗੁਰੂ ਦੇ ਬਣੀਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਵੀ ਜੇ ਤਾਂ ਅਸੀਂ ਹਰੀ ਵਰਗੇ ਹੀ ਬਣਨਾ ਤੇ ਗੁਰੂ ਨੇ ਇੱਕੋ ਹੀ ਰੂਪ ਆ ਇਸ ਸੱਚੇ ਪਾਤਸ਼ਾਹ ਦਾ, ਜਿੱਥੇ ਤੁਹਾਡੇ ਸਾਰੇ ਗੁਨਾਹ ਬਖਸ਼ੇ ਜਾਂਦੇ ਆ। ਨਹੀਂ ਦੁਨੀਆ ਤੇ ਕੋਈ ਦਰ ਹੈ ਨਹੀਂਗਾ ਵੀ ਤੁਹਾਨੂੰ ਗੁਰੂ ਅਪਣਾ ਵੀ ਲਵੇ ਤੇ ਤੁਹਾਨੂੰ ਆਪਦਾ ਚਿਹਰਾ ਵੀ ਦੇਵੇ, ਤੁਹਾਨੂੰ ਆਪਦਾ ਸਾਰਾ ਕੁਝ ਬਾਣੀ ਬਾਣਾ ਵੀ ਦੇਵੇ, ਆਪਦੀ ਤਾਕਤ ਵੀ ਦੇਵੇ, ਸਭ ਕੁਝ ਦੇਵੇ, ਤੇ ਹੋਰ ਕੋਈ ਦੁਨੀਆ ਦਾ ਦਰ ਨਹੀਂ। ਇਸੇ ਕਰਕੇ ਸੱਚੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਸਗਲ ਦਵਾਰ ਕੋ ਛਾੜ ਕੇ ਗਏ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੇ ਇਹ ਸਾਡੀਆਂ ਰੱਖਣ ਵਾਲਾ ਫਿਰ।
ਤਖਤ ਸ੍ਰੀ anandpur sahib, ਉੱਥੇ ਵੀ ਵੱਡਾ ਇਕੱਠ ਹੁੰਦਾ ਵਾ, ਸਮਾਗਮ ਹੁੰਦੇ ਆ। ਉਹ ਤੋਂ ਬਾਅਦ ਦੇ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਵੇਰ ਦੀ ਆ ਜਿਹੜੀਆਂ ਪੌੜੀਆਂ ਸੀ ਨਾ, ਇਹ ਸਾਰੀਆਂ ਭਰੀਆਂ ਸੀ। ਚਾਰ ਚੁਫੇਰੇ ਆਪਾਂ ਗੱਲ ਕਰਦੇ ਹਾਂ ਤੇ ਸਾਰੇ ਸਿੰਘ ਇੱਥੇ ਬੈਠੇ ਸੀ, ਬੀਬੀਆਂ ਭੈਣਾਂ ਬੈਠੀਆਂ ਸੀ। ਇਸ ਵਰਤਾਰੇ ਨੂੰ ਕਿਵੇਂ ਵੇਖਦੇ ਆ? ਵੱਡਾ ਹਜੂਮ ਜਿਹੜਾ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਦਾ ਇੱਥੇ ਪਹੁੰਚਣਾ ਤੇ ਅੰਮ੍ਰਿਤਪਾਨ ਕਰਨਾ।
ਜਦੋਂ ਉਸ ਵੀਰ ਦੇ ਬੋਲ ਕਿਸੇ ਦੇ ਹਿਰਦੇ ਤੇ ਸੱਟ ਮਾਰਦੇ ਆ, ਜਦੋਂ ਹਿਰਦੇ ਤੇ ਉਹਨਾਂ ਦੇ ਸੱਟ ਵੱਜਦੀ ਆ, ਜਿਵੇਂ ਅੱਜ ਉਹ ਭੈਣ ਆ ਕੇ ਬੋਲੀ, ਉਹਨੇ ਲਾਈਵ ਹੋ ਕੇ ਕਿਹਾ ਵੀ ਹਾਂ ਵੀ ਮੈਂ ਇਸ ਚੀਜ਼ ਤੇ ਮੈਨੂੰ ਉਸ ਚੀਜ਼ ਲਈ ਮਜਬੂਰ ਹੋ ਗਈ ਵੀ ਮੈਂ ਅਕਾਲ ਤਖਤ ਸਾਹਿਬ ਜਾਵਾਂ, ਪੇਸ਼ ਹੋਵਾਂ ਪੰਜ ਪਿਆਰੇ ਸਾਹਿਬਾਨਾਂ ਦੇ। ਉਹ ਮਜਬੂਰ ਹੋ ਗਏ। ਕਿਉਂ ਮਜਬੂਰ ਹੋ ਗਈ? ਕਿਉਂਕਿ ਉਹਦੇ ਹਿਰਦੇ ਚੋਂ ਗੱਲਾਂ ਨਿਕਲਦੀਆਂ ਨਿਕਲਦੀਆਂ ਸੱਚੀਆਂ। ਗੱਲ ਗੁਰੂ ਦੀ ਹੈ, ਗੱਲ ਸਾਡੀ ਤਾਂ ਹੈ ਹੀ ਨਹੀਂ। ਨਾ ਅਸੀਂ ਪੰਥ ਅੱਜ ਹੈ ਨਾ ਕੱਲ੍ਹ ਹੈ, ਸਾਨੂੰ ਤਾਂ ਗੁਰੂ ਨੇ ਸਾਜਿਆ ਤੇ ਨਿਵਾਜਿਆ। ਜੇ ਅਸੀਂ ਇਸ ਰਾਹ ਤੇ ਜਿਹੜਾ ਬਿਖਮ ਘਾਟੀ ਹੈ ਜਿਹਦੇ ਤੇ ਚੜ੍ਹਨਾ ਹੁਣ, ਜਿਹਦੇ ਵਿੱਚ ਸਾਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ, ਸਾਡੇ ਹਿਰਦੇ ਜਿਹੜਾ ਹੰਕਾਰੀ ਹੋ ਗਿਆ ਉਹ ਵੀ ਮਰ ਗਿਆ, ਜੇ ਕਾਮੀ ਹੋ ਗਿਆ, ਲੋਭੀ ਹੋ ਗਿਆ, ਹਰੇਕ ਇਹ ਪੰਜੇ ਵਿਕਾਰ ਸਾਡੇ ਤੇ ਹਾਵੀ ਆ। ਤੇ ਜਦੋਂ ਅਸੀਂ ਸੱਚੇ ਸਤਿਗੁਰ ਨੂੰ ਅੰਮ੍ਰਿਤ ਵੇਲੇ ਧਿਆਉਣੇ ਆ, ਜਦੋਂ ਉਸ ਪ੍ਰਮਾਤਮਾ ਦਾ ਨਾਂ ਲੈਂਦੇ ਆ, ਜਿਨ ਸਿਰਿਆ ਤਿਨੇ ਸਵਾਰਿਆ। ਜਿਹੜੇ ਦੇ ਦਰ ਤੇ ਸੱਚੇ ਸਤਿਗੁਰੂ ਦੇ ਵੱਡਾ ਦਾ ਦਰ ਹੈ ਨਾ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਜੇ ਅਸੀਂ ਉਹਦੇ ਵੱਡੇ ਦਰਬਾਰ 'ਚ ਬੈਠੇ ਆ ਨਾ, ਸੱਚੇ ਤਖਤਾਂ ਮੂਹਰੇ ਖੜੇ ਆ, ਤੇ ਸਾਨੂੰ ਦਿੱਲੀਆਂ ਦੁੱਲੀਆਂ ਦਾ ਡੱਕਾ ਡਰ ਨਹੀਂ। ਸਾਡੀ ਹਿੱਕ ਤਿਆਰ ਆ, ਤੁਸੀਂ ਆਪਦੀਆਂ ਗੋਲੀਆਂ ਤਿਆਰ ਰੱਖੋ, ਜਿੱਦਣ ਮਰਜ਼ੀ ਆ ਜਾਓ, ਜਿੱਦਣ ਕਿਤੇ ਭੇੜ ਭਿੜ ਗਿਆ, ਐਤਕੀ ਪਿੱਛੇ ਪੁੱਛੇ ਵਾਲਾ ਤਾਂ ਕੰਮ ਹੀ ਹੈ ਨਹੀਂ ਬਈ ਯਾਰ।
ਇਹ ਤਾਂ ਜਿਹੜਾ ਨਿੰਗਣਾ ਗਾ ਹੁਣ ਤਾਂ ਪਾਰ ਲੰਘੂਗਾ। ਜੇ ਤੁਸੀਂ ਕਹੋ ਵੀ ਪੰਜਾਬ ਉਰੇ ਖੜ ਜੂਗਾ, ਪੰਜਾਬ ਦੀ ਸਾਰੇ ਦੀ ਆਵਾਜ਼ ਹੈ ਇਹ ਅੰਮ੍ਰਿਤਪਾਲ, ਇੱਕ ਦੀ ਨਹੀਂ। ਕਿਉਂ ਉੱਠੀ ਅੱਜ ਬਗਾਵਤ? ਕਿਉਂ ਸਾਨੂੰ ਬੋਲਣਾ ਪਿਆ? ਨੌਜਵਾਨੀ ਨੂੰ ਮੂਹਰੇ ਆ ਕੇ ਤਾਂ ਖੜਨਾ ਪਿਆ ਵੀ ਅਸੀਂ ਉਸ ਗੱਲ ਤੇ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਸੀ ਨਾਕਾਮਯਾਬ ਰਹੀ ਵੀ ਅਸੀਂ ਉਹਨਾਂ ਦੇ ਹਿਰਦੇ ਦੀਆਂ ਗੱਲਾਂ ਪੜ੍ਹ ਲਈਏ। ਸਾਨੂੰ ਬਰਗਾੜੀ 30 ਕਿਲੋਮੀਟਰ ਬਰਗਾੜੀ ਤੋਂ ਇੱਧਰ ਬਠਿੰਡੇ ਵੱਲ ਨੂੰ ਵੀ ਭੀੜ ਹੋਵੇ, ਬੰਦ ਹੋ ਜੇ, ਸਿੱਖ ਸੰਗਤ ਨੇ ਸਾਰੇ ਹਜੂਮ ਇੰਨਾ ਪੰਜਾਬ ਉਤਰੇ, ਵਰਲਡ ਚੋਂ ਸਿੱਖ ਆ ਜਾਣ ਯਾਰ, ਵਰਲਡ ਚੋਂ ਸਹਾਇਤਾ ਮਿਲੇ ਉਹਨਾਂ ਨੂੰ, ਤੇ ਇੱਧਰੋਂ ਕੋਟਕਪੂਰੇ ਵੱਲੋਂ ਵੀ ਸਾਰਾ ਬੰਦ, ਇੰਨੀ ਸਿੱਖ ਸੰਗਤ ਆਵੇ ਤੇ ਬਾਅਦ ਚੋਂ ਯਾਰ ਬੰਦਿਆਂ ਦੇ ਆਸਰੇ ਤੁਸੀਂ ਯਾਰ ਇੱਕ ਜਿਨ੍ਹਾਂ ਦੇ ਸੰਤ ਕਰਤਾਰ ਸਿੰਘ ਜੀ ਕਹਿੰਦੇ ਸੀਗੇ ਵੀ ਇਹਨਾਂ ਦੇ ਰਾਜਨੀਤੀਆਂ ਦੇ ਕਾਹਦਾ ਇਤਬਾਰ ਆ, ਇਹ ਤਾਂ ਵੋਟਾਂ ਲੈਣ ਮਾਰੇ ਪਿਓ ਨੂੰ ਗਧਾ ਕਹਿ ਦੇਣਗੇ ਤੇ ਜਿੱਤ ਕੇ ਗਧੇ ਨੂੰ ਪਿਓ ਕਹਿ ਦੇਣਗੇ। ਸੰਤ ਕਰਤਾਰ ਸਿੰਘ ਜੀ ਦੇ ਬਚਨ ਆ। ਤੇ ਜੇ ਅਸੀਂ ਰਾਜਨੀਤੀ ਧਰਮ ਦੇ ਥੱਲੇ ਰਹਿ ਕੇ ਕਰਨੀ ਆ ਤੇ ਕਿੱਡਾ ਕੋਈ ਖੱਬੀ ਖਾਨ ਹੋਵੇ, ਅਸੀਂ ਤਾਂ ਹਿੱਕ ਡਾਹ ਕੇ ਅਗਲੇ ਦੇ ਮੂੰਹ ਤੇ ਗੱਲ ਕਰਨੀ ਆ। ਅਸੀਂ ਐ ਨਹੀਂ ਕਿ ਲੇਲੇ ਪੇਪੇ ਕਰਨੇ ਵੀ ਤੂੰ ਐਂ ਕੀਤਾ ਤਾਂ ਜਾਂ ਅਸੀਂ ਪਾਲਸ਼ਾਂ ਮਾਰਦੇ ਫਿਰਦੇ ਆ। ਜਿਹੜਾ ਮਰਜ਼ੀ ਹੋਵੇ, ਜਿਹੜੇ ਅੱਜ ਬਾਦਲਕਿਆਂ ਦੇ ਹੋ ਕੇ ਇੱਥੇ ਦਿੰਦੇ ਆ, ਜਿਹੜਾ ਤੁਸੀਂ ਕਿਹਾ ਵੀ ਐਸਜੀਪੀਸੀ ਨੇ, ਐਸਜੀਪੀਸੀ ਦਾ ਪ੍ਰਬੰਧ ਥੋੜ੍ਹੀ ਆ ਇਹ, ਇਹ ਤਾਂ ਸਦੀਆਂ ਤੋਂ ਚੱਲਦਾ ਆਉਂਦਾ। ਫਿਰ ਪਹਿਲਾਂ ਅਕਾਲ ਤਖਤ ਸਾਹਿਬ ਦਾ, ਇਹ ਤਾਂ ਬਣੀ ਆ 1900 ਚ, 1900 ਤੋਂ 20 ਚ ਜਾ ਕੇ 26 ਚ ਬਣੀ ਇਹ। ਇਹ ਤਾਂ ਗੋਰਿਆਂ ਨੇ ਬਣਾ ਕੇ ਸਾਡੇ ਉੱਤੇ ਫਿੱਟ ਕੀਤੀ ਆ, ਚਲਾਉਂਦੇ ਤਾਂ ਇਹ ਆ। ਤੁਸੀਂ ਮੁਲਾਜ਼ਮ ਹੋਵੇ ਜਥੇਦਾਰ ਇਹਨਾਂ ਦਾ ਐਸਜੀਪੀਸੀ ਦਾ, ਤੇ ਸਾਡਾ ਜਥੇਦਾਰ ਕਾਹਦਾ? ਬੋਲੀ ਹੋਵੇ ਬਾਦਲਾਂ ਦੀ।
ਕਹਿੰਦੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ, ਹੁਣ ਇੱਥੋਂ ਸਟੇਜ ਤੋਂ ਬੋਲਿਆ ਗਿਆ।
ਬਾਈ ਜੀ, ਅਕਾਲੀ ਦਲ ਇੱਕੋ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਆ ਮਾਨ ਦਾ, ਠੀਕ ਹੈ। ਇਹਨਾਂ ਦੀ ਪੰਜਾਬੀ ਪਾਰਟੀ ਆ, ਵਿਧਾਨ ਵੱਖਰਾ, ਸਾਰਾ ਕੁਝ ਵੱਖਰਾ। ਇਹਨਾਂ ਨੇ ਬਥੇਰਾ ਲੁੱਟ ਕੇ ਖਾ ਲਿਆ, ਮਸੰਦਾਂ ਦੇ ਗਲਾਂ 'ਚ ਸਾਫੇ ਪੈਣੇ ਆ। ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਹੋਊਗਾ। ਸਾਡੀ ਤਾਂ ਮੌਤ ਪੱਕੀ ਆ, ਸਾਨੂੰ ਅੱਜ ਮਾਰਨ ਕੱਲ੍ਹ ਨੂੰ ਮਾਰਨ, ਸਾਡਾ ਤਾਂ ਇਵੇਂ ਰਹਿਣਾ। ਨਾ ਅਸੀਂ ਅੱਜ ਪਿੱਛੇ ਹਟ ਗਏ, ਨਾ ਕੱਲ੍ਹ ਪਿੱਛੇ ਹਟ ਗਏ। ਜਿਹੜੀ ਇਹਨਾਂ ਦੀ ਬੋਲੀ ਆ, ਇਹ ਅਕਾਲੀ ਦਲ ਐਵੇਂ ਮਜ਼ਬੂਤ ਕਿਵੇਂ ਹੋ ਜਾਊਗਾ? ਤੁਸੀਂ 30 35 ਸਾਲ, ਅੱਜ ਤਾਂ ਤੁਹਾਨੂੰ ਬੰਦੀ ਸਿੰਘ ਚੇਤੇ ਆ ਗਏ, ਕੱਲ੍ਹ ਜਦੋਂ ਤੁਸੀਂ ਉੱਥੇ ਗੋਲੀਆਂ ਮਾਰੀਆਂ ਸੀ ਉਦੋਂ ਨਹੀਂ ਚੇਤਾ ਸੀਗਾ ਵੀ ਅਸੀਂ ਆਪਦੇ ਬੰਦਿਆਂ ਨੂੰ ਗੋਲੀਆਂ ਮਾਰੀ ਜਾਂਦੇ ਹਾਂ? ਬੇਅਦਬੀ ਹੋਈ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਸਿੱਖ ਸੰਗਤ ਸਾਹਮਣੇ ਸਾਡੇ ਘੜੀਸ ਘੜੀਸ ਧੀਆਂ ਭੈਣਾਂ ਕੋਟਕਪੂਰੇ ਘੜੀਸ ਘੜੀਸ ਕੁੱਟੀਆਂ ਇਹਨਾਂ ਨੇ। ਅਸੀਂ ਕੋਈ ਐਵੇਂ ਹਥਿਆਰ ਨਹੀਂ, ਸਾਨੂੰ ਚਾਅ ਚੜਿਆ ਸੀਗਾ ਵੀ ਸਾਨੂੰ ਵੀ, ਮੇਰੇ ਤਿੰਨ ਬੱਚੇ ਆ, ਸਾਡਾ ਵੀ ਜੀਅ ਕਰਦਾ ਸੀ ਅਸੀਂ ਪਰਿਵਾਰ 'ਚ ਰਹਿ ਕੇ ਆਪਦੇ ਜਵਾਕ ਪਾਲ ਲਈਏ। ਇਹਨਾਂ ਨੇ ਮਜਬੂਰ ਕੀਤਾ ਵੀ ਤੁਸੀਂ ਹਥਿਆਰ ਚੱਕੋ, ਅਸੀਂ ਚੱਕੇ, ਤੇ ਆਉਣ ਵਾਲੇ ਸਮੇਂ 'ਚ ਵੀ ਜੇ ਚੱਕਣੇ ਪਏ ਤਾਂ ਚੱਕਾਂਗੇ, ਤੇ ਜਿੰਨਾ ਚਿਰ ਹਿੱਕ 'ਚ ਜ਼ੋਰ ਆ ਤੇ ਬੋਲਾਂਗੇ ਵੀ।
ਖਾਲਸਾ ਵਹੀਰ ਦੀ ਗੱਲ ਕੀਤੀ ਆ, ਹੁਣੇ ਅੰਮ੍ਰਿਤਪਾਲ ਕਹਿ ਗਿਆ ਕਿ ਆਉਣ ਵਾਲੇ ਸਮੇਂ 'ਚ ਖਾਲਸਾ ਵਹੀਰ ਚੱਲੂਗੀ, ਚੱਲਦਾ ਵਹੀਰ ਦਾ ਨਾਮ ਦਿੱਤਾ ਗਿਆ। ਵੱਖੋ ਵੱਖਰੇ ਪੜਾਅ ਹੋਣਗੇ, ਤਕਰੀਬਨ ਅਕਾਲ ਤਖਤ ਸਾਹਿਬ ਤੋਂ ਚੱਲਣਾ ਤੇ 21 ਦਿਨ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਵਾ। ਥਾਂ ਥਾਂ ਤੇ ਪੜਾਅ ਦਰ ਪੜਾਅ ਉਹਨਾਂ ਆਖਿਆ ਕਿ ਨਿਤਨੇਮੀ ਹੋਊਗਾ, ਪ੍ਰਚਾਰ ਹੋਊਗਾ ਤੇ ਨਾਲ ਨਾਲ ਅੰਮ੍ਰਿਤਪਾਨ ਕਰਾਇਆ ਜਾਊਗਾ।
ਨਹੀਂ, ਬਿਲਕੁਲ, ਇਹ ਸੱਚੇ ਪਾਤਸ਼ਾਹ ਜੇ ਨਿਤਨੇਮੀ ਹੋਵਾਂਗੇ, ਗੁਰੂ ਦੀਆਂ ਦਾਤਾਂ ਦੇ ਅਭਿਲਾਖੀ ਹੋਵਾਂਗੇ, ਗੁਰੂ ਸਾਡੇ ਹਿਰਦੇ 'ਚ ਵਸਦਾ ਹੋਊਗਾ। ਜੇ ਅਸੀਂ ਕਿਤੇ ਭੇਖ ਦਿਖਾਏ ਜਗਤ ਕੋ ਲੋਗਣ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ, ਉਹ ਤਾਂ ਫਿਰ ਨਰਕਾਂ ਦੇ ਭਾਗੀ ਹੋਣਗੇ। ਵੀ ਜੇ ਅਸੀਂ ਬਾਣੇ ਗੁਰੂ ਦੇ ਪਾਏ ਆ ਤੇ ਗੱਲਾਂ ਸਰਕਾਰਾਂ ਦੀਆਂ ਕਰਾਂਗੇ, ਫੇਰ ਨਹੀਂ ਚੱਲਣਾ ਇਹ। ਤੇ ਜੇ ਚਲਾਉਣਾ ਤੇ ਫਿਰ ਗੱਲ ਗੁਰੂ ਦੀ ਹੋਊਗੀ, ਗੱਲ ਧਰਮ ਦੀ ਹੋਊਗੀ, ਗੱਲ ਸੱਚਾਈ ਦੀ ਹੋਊਗੀ।
ਧੰਨਵਾਦ ਜੀ। ਗੁਰਪ੍ਰੀਤ ਸਿੰਘ ਜਿਉਣ ਵਾਲਾ ਸਾਡੇ ਨਾਲ ਸੀ ਤੇ ਉਹਨਾਂ ਕਿਹਾ ਕਿ ਜੇ ਬਾਣੇ ਗੁਰੂ ਦੇ ਹੋਣਗੇ ਤੇ ਗੱਲ ਸਰਕਾਰ ਦੀ ਆ ਤੇ ਐਵੇਂ ਨਹੀਂ ਚੱਲਣਾ, ਇੱਥੇ ਤੇ ਸੀਸ ਦੇਣ ਦੀ ਲੋੜ ਪੈਣੀ ਆ। ਜਿਵੇਂ ਸੀਸ ਭੇਂਟ ਕਰ ਦਈਦਾ ਗੁਰੂ ਨੂੰ, ਤੇ ਜਿਵੇਂ ਅੱਜ ਥੋੜ੍ਹੀ ਦੇਰ ਪਹਿਲਾਂ ਅੰਮ੍ਰਿਤਪਾਲ ਵੀ ਪ੍ਰੈਸ ਨੂੰ ਮੁਖਾਤਬ ਹੋਏ ਸੀ, ਉਹਨਾਂ ਧੰਨਵਾਦ ਵੀ ਕੀਤਾ ਜਿਹੜੇ ਤੇ ਅੰਮ੍ਰਿਤਪਾਨ ਕਰਨ ਵਾਸਤੇ ਆਏ ਸੀ, ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਪਹੁੰਚ ਰਹੇ। ਚੱਲਦਾ ਵਹੀਰ ਜਿਹੜਾ ਪ੍ਰੋਗਰਾਮ ਥੋੜ੍ਹੇ ਦਿਨਾਂ ਤੱਕ ਅੰਮ੍ਰਿਤਪਾਲ ਵੱਲੋਂ ਅਕਾਲ ਤਖਤ ਸਾਹਿਬ ਤੋਂ ਸ਼ੁਰੂਆਤ ਕਰਨੀ ਆ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ, ਉਹਦਾ ਵੀ ਇੱਥੇ ਤਖਤ ਤੋਂ ਐਲਾਨ ਕਰ ਦਿੱਤਾ ਗਿਆ ਵਾ। ਵੇਖਦੇ ਆ ਉਹਦੇ ਨਾਲ ਕਿੰਨੀ ਕੁ ਸੰਗਤ ਜੁੜਦੀ ਆ। ਥੋੜ੍ਹੀ ਦੇਰ ਤੱਕ ਜਿਹੜਾ ਕਿ ਇੱਥੇ ਗਿਣਤੀ ਪਹੁੰਚ ਰਹੀ ਆ, ਥੋੜ੍ਹੀ ਦੇਰ ਤੱਕ ਪਤਾ ਲੱਗ ਜਾਊਗਾ ਕਿੰਨੀ ਕੁ ਵੱਡੀ ਤਾਦਾਦ ਦੇ ਵਿੱਚ ਅੱਜ ਅੰਮ੍ਰਿਤਪਾਨ ਹੋਇਆ, ਕਿਉਂਕਿ ਐਤਵਾਰ ਦੀ ਜੋ ਆਮ ਗਿਣਤੀ ਦੱਸੀ ਜਾਂਦੀ ਆ 200, 250 ਜਾਂ 300 ਤੱਕ ਦੀ ਗਿਣਤੀ ਹੁੰਦੀ ਆ ਅੰਮ੍ਰਿਤਪਾਨ ਕਰਨ ਵਾਲਿਆਂ ਦੀ। ਵੇਖਦੇ ਆ ਅੱਜ ਕਿੰਨੀ ਕੁ ਭਾਰੀ ਤਾਦਾਦ ਦੀ ਸੰਗਤ ਇੱਥੇ ਪਹੁੰਚੀ ਆ ਤੇ ਕਿੰਨੀ ਕੁ ਸੰਗਤ ਨੇ ਅੱਜ ਅੰਮ੍ਰਿਤਪਾਨ ਕੀਤਾ ਵਾ। ਥੋੜ੍ਹੀ ਦੇਰ ਤੱਕ ਸ਼ਾਇਦ ਉਹਦੀ ਲਿਸਟ ਪਹੁੰਚ ਚੁੱਕੂਗੀ।